ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। Sanjh dilan di channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਨੇ ਗੱਲ ਕਰਨੀ ਆ ਜੀ ਤੁਹਾਡੇ ਕਮੈਂਟਸ ਅਨੁਸਾਰ ਵੀ ਇਟਲੀ ਵਿੱਚ ਔਰਤਾਂ ਵਾਸਤੇ, ਜਨਾਨੀਆਂ ਨੂੰ ਕੰਮ ਮਿਲਦੇ ਆ ਜਾਂ ਨਹੀਂ ਮਿਲਦੇ, ਤੇ ਮਿਲਦੇ ਆ ਤਾਂ ਕਿਹੜੇ-ਕਿਹੜੇ ਕੰਮ ਕਰਦੀਆਂ ਜਨਾਨੀਆਂ ਇੱਥੇ। ਕੰਮ ਮਿਲਦੇ ਆ, ਹਾਂਜੀ ਜ਼ਰੂਰ ਮਿਲਦੇ ਆ, ਪਰ ਹੋਰ ਦੇਸ਼ਾਂ ਦੇ ਮੁਕਾਬਲੇ ਇੱਥੇ ਜ਼ਿਆਦਾਤਰ ਬੰਦੇ ਕੰਮ ਕਰਦੇ ਆ। ਔਰਤਾਂ ਜਿਹੜੀਆਂ ਘਰ ਵਿੱਚ ਜ਼ਿਆਦਾ ਵੀਹ ਤੀਹ ਪਰਸੈਂਟ ਮੇਰੇ ਹਿਸਾਬ ਨਾਲ ਔਰਤਾਂ ਕੰਮ ਕਰਦੀਆਂ। ਮੈਂ ਉਹਨਾਂ ਦੀ ਗੱਲ ਕਰਦੀ ਆ, ਇੱਥੇ ਦੀਆਂ ਔਰਤਾਂ, ਇੱਥੇ ਦੇ ਬੱਚੇ ਆ ਜਿਹੜੇ ਕੁੜੀਆਂ, ਉਹਨਾਂ ਦੀ ਨਹੀਂ ਕਰਦੀ। ਜਿਹੜੀਆਂ ਜਿਵੇਂ ਆਪਾਂ ਅੱਧ ਉਮਰ ਜਿਹੇ ਦੇ ਵਿੱਚ ਆ ਜਾਂਦੇ ਆ, ਆਪਾਂ ਇੱਥੇ ਦੀ ਲੈਂਗੁਏਜ ਨਹੀਂ ਜਾਣਦੇ, ਉਹਨਾਂ ਦੀ ਗੱਲ ਕਰਦੀ ਆ। ਉਹਨਾਂ ਵਾਸਤੇ ਜਿਹੜਾ ਕੰਮ ਆ ਇੱਥੇ ਥੋੜਾ ਮੁਸ਼ਕਿਲ ਹੋ ਜਾਂਦਾ। ਜੇ ਆਪਾਂ ਆਉਂਦੇ ਹੀ ਇੱਥੇ ਮੇਰੇ ਹਿਸਾਬ ਨਾਲ ਪਤੈਂਤੇ ਕਰੀਏ, ਪਤੈਂਤੇ ਕਹਿ ਦਿੰਦੇ ਆ ਲਾਇਸੈਂਸ ਨੂੰ, ਕਿਉਂਕਿ ਫਿਰ ਆਉਣ ਜਾਣ ਦਾ ਸਾਧਨ ਆ, ਤੇ ਜਿਹੜੀਆਂ ਏਜੰਸੀਜ਼ ਆ ਜਿੱਥੇ ਆਪਾਂ ਨੇ ਅਪਲਾਈ ਕਰਨਾ ਹੈ ਕੰਮ ਵਾਸਤੇ, ਤੇ ਉਹ ਪ੍ਰੈਫਰੈਂਸ ਉਹਨਾਂ ਨੂੰ ਦਿੰਦੇ ਆ ਜਿਨ੍ਹਾਂ ਦਾ ਜਾਂ ਤਾਂ ਨਜ਼ਦੀਕ ਹੋਵੇ ਰੈਜ਼ੀਡੈਂਸ, ਲਾਇਸੈਂਸ ਹੋਵੇ ਤਾਂ ਕੰਮ ਆ ਜਿਹੜਾ ਹੋਰ ਵੀ ਆਸਾਨ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜਨਾਨੀਆਂ ਜਿਹੜੀਆਂ ਜ਼ਿਆਦਾਤਰ ਜਿੱਥੇ ਜਿੱਥੇ ਹਸਬੈਂਡ ਕੰਮ ਕਰਦੇ ਆ, ਜ਼ਿਆਦਾਤਰ ਫਾਰਮ ਦਾ ਕੰਮ ਆ, ਮੈਂ ਇੱਥੇ ਜ਼ਿਆਦਾਤਰ ਇਹੀ ਦੇਖਿਆ, ਤੇ ਹਸਬੈਂਡ ਵਾਈਫ ਆ ਜਿਹੜੇ ਇੱਥੇ ਫਾਰਮਾਂ ਦਾ ਕੰਮ ਸਾਂਭ ਲੈਂਦੇ ਆ, ਤੇ ਉਹਨਾਂ ਦੀ ਤਨਖਾਹ ਵਿੱਚ ਕੋਈ ਫਰਕ ਨਹੀਂ, ਦੋਨੇ ਬਰਾਬਰ ਤਨਖਾਹ ਲੈਂਦੇ ਆ, ਤਨਖਾਹਾਂ ਦੀ ਕੋਈ ਕਮੀ ਨਹੀਂ। ਇੱਥੇ ਔਰਤਾਂ ਜਿਹੜੀਆਂ ਲੱਖਾਂ ਰੁਪਇਆ ਕਮਾਉਂਦੀਆਂ, ਕੰਮ ਮਿਲ ਜਾਂਦਾ ਹੈ, ਪਰ ਥੋੜਾ ਕੰਮ ਆ ਸ਼ਿੱਦਤ ਨਾਲ ਲੱਭਣਾ ਵੀ ਪੈਂਦਾ ਤੇ ਥੋੜਾ ਆਪਣੇ ਆਪ ਨੂੰ ਇੱਥੇ ਦੇ ਯੋਗ ਬਣਾਉਣਾ ਪੈਂਦਾ। ਥੋੜੀ ਬਹੁਤੀ ਬੋਲੀ, ਬੋਲੀ ਭਾਵੇਂ ਬਹੁਤੀ ਵੀ ਨਾ, ਥੋੜੀ ਬਹੁਤੀ ਆਪਾਂ ਥੋੜਾ ਸਮਝ ਸਕੀਏ, ਬਹੁਤੀ ਬੋਲੀ ਦੀ ਲੋੜ ਨਹੀਂ, ਕਿਉਂਕਿ ਆਪਣੇ ਨਾਲ ਦੇ ਬੰਦੇ ਕੰਮ ਕਰਦੇ ਹੁੰਦੇ ਆ। ਪਰ ਜਦੋਂ ਆਪਾਂ ਕਿਧਰੇ ਅਪਲਾਈ ਕਰਦੇ ਆ ਤਾਂ ਉਹ ਜ਼ਰੂਰ ਬੋਲੀ ਦੇਖਦੇ ਆ, ਏਜੰਸੀਜ਼ ਦੇਖਦੇ ਆ। ਜੇ ਆਪਾਂ ਨੇ ਕਿਧਰੇ ਫਾਰਮ ਦਾ ਕੰਮ ਕਰਨਾ ਤਾਂ ਉਸ ਦਾ ਮਾਲਕ ਆ ਜਿਹੜਾ ਥੋੜਾ ਦੇਖਦਾ ਵੀ ਬੰਦਾ ਸਮਝਦਾ ਵੀ ਹੈ ਜਾਂ ਨਹੀਂ। ਬਸ ਇਹ ਹੈ। ਇਸ ਤੋਂ ਇਲਾਵਾ ਜਨਾਨੀਆਂ ਜਿਹੜੀਆਂ ਆਰਾਮ ਨਾਲ ਘਰ ਬੈਠ ਕੇ ਕੰਮ ਕਰ ਸਕਦੀਆਂ ਹੈ, ਟੈਗਸ ਬਣਾਉਣੀਆਂ, ਕਾਰਡ ਜਿਵੇਂ ਕਿ ਕੱਪੜਿਆਂ ਵਗੈਰਾ ਦੇ ਨਾਲ ਪ੍ਰਾਈਸ ਵਗੈਰਾ ਦੇ ਕਾਰਡ ਆ ਜਿਹੜੇ ਉਹ ਤਿਆਰ ਕਰੇ ਜਾਂਦੇ ਆ। ਇਸ ਤੋਂ ਇਲਾਵਾ ਪੈਕਿੰਗ ਦਾ ਕੰਮ ਆ, ਪੈਕਿੰਗ ਦਾ ਕੰਮ ਘਰੇ ਲਿਆਉਂਦੀਆਂ ਤਾਂ ਜਿਵੇਂ ਸੌਕਸ ਵਗੈਰਾ ਦੇ ਪੈਕ ਉਹਨਾਂ ਨੂੰ ਕਰ ਕਰਕੇ ਕਿੱਦਾਂ ਦੇ। ਪਰ ਇਹਨਾਂ ਕੰਮਾਂ ਦੇ ਵਿੱਚ ਸੱਚ ਆ, ਇਹ ਕੰਮ ਆ ਜਿਹੜੇ ਤੇ ਖਲਾਰਾ ਜ਼ਿਆਦਾ ਹੈ, ਛੋਟੇ ਛੋਟੇ ਹੁੰਦੇ ਆ, ਪਰ ਜਿਨ੍ਹਾਂ ਨੂੰ ਕੰਮ ਬਾਹਰ ਨਹੀਂ ਜਾਣਾ ਉਹਨਾਂ ਵਾਸਤੇ ਠੀਕ ਵੀ ਆ, ਪਰ ਇਹਨਾਂ ਦੀ ਪੇ ਆ ਜਿਹੜੀ ਘੱਟ ਜਾਂਦੀ ਆ ਇਹਨਾਂ ਦੇ ਮੁਕਾਬਲੇ, ਜਿਵੇਂ ਜੇ ਕਿਧਰੇ ਫੈਕਟਰੀ 'ਚ ਕਰਨਾ ਹੈ ਜਾਂ ਕਿਧਰੇ ਫਾਰਮ ਵਿੱਚ ਕੰਮ ਕਰਨਾ ਹੈ। ਤੇ ਫੈਕਟਰੀਜ਼ ਦੇ ਵਿੱਚ ਵੀ ਕੰਮ ਐ ਇੱਦਾਂ ਪੈਕਿੰਗਾਂ ਦੇ ਕੰਮ ਆ, ਤੇ ਪੈਕਿੰਗ imballaggio ਮਤਲਬ ਪੈਕਿੰਗ ਫਰੂਟਸ ਦੀ ਹੋ ਸਕਦੀ ਆ, ਵੈਜੀਟੇਬਲਸ ਦੀ ਹੋ ਸਕਦੀ ਆ, ਇਸ ਤੋਂ ਇਲਾਵਾ ਪਾਸਤੇ ਦੀ ਹੋ ਸਕਦੀ ਆ। ਤੇ ਇੱਥੇ ਸੂਗੋ ਮਤਲਬ ਟਮਾਟਰਾਂ ਦਾ ਪੇਸਟ ਆ ਜਿਹੜਾ ਉਹ ਬਹੁਤ ਵਿਕਦਾ ਕਿਉਂਕਿ ਇੱਥੇ ਦੇ ਪਾਸਤੇ ਵਿੱਚ ਜ਼ਿਆਦਾ ਵਰਤਿਆ ਜਾਂਦਾ। ਇਹਨਾਂ ਚੀਜ਼ਾਂ ਦੀ ਪੈਕਿੰਗ ਆ ਜਿਹੜੀਆਂ ਫੂਡਸ ਦੀ, ਕੱਪੜੇ ਦੀ ਪੈਕਿੰਗ, ਕੱਪੜੇ ਦੇ ਜਿਹੜੀਆਂ ਫੈਕਟਰੀਜ਼ ਆ ਉਹਨਾਂ ਵਿੱਚ ਵੀ ਔਰਤਾਂ ਜਿਹੜੀਆਂ ਕੰਮ ਕਰਦੀਆਂ। ਇਸ ਤੋਂ ਇਲਾਵਾ ਔਰਤਾਂ ਜਿਹੜੀਆਂ ਮਤਲਬ ਚੁਆਈ ਦਾ ਕੰਮ ਹੋ ਗਿਆ ਫਾਰਮ ਦੇ ਵਿੱਚ, ਤੇ ਹੋਰ ਕੰਮ ਜਿਹੜੇ ਜਿਵੇਂ ਗਾਵਾਂ ਦੇ ਬੱਛਰੂਆਂ ਨੂੰ, ਬੱਚਿਆਂ ਨੂੰ ਤੇ ਬੱਚੀਆਂ, ਇਹਨਾਂ ਬੱਚਿਆਂ ਨੂੰ ਮਤਲਬ ਸਾਂਭਣਾ, ਉਹਨਾਂ ਨੂੰ ਦੁੱਧ ਵਗੈਰਾ ਪਿਲਾਉਣਾ ਜਾਂ ਫਿਰ ਉਹਨਾਂ ਦਾ ਧਿਆਨ ਕਰਨਾ, ਜੇ ਕੋਈ ਥੋੜਾ ਡਾਕਟਰੀ ਐਕਸਪੀਰੀਅੰਸ ਵੀ ਰੱਖਦਾ। ਆਪਾਂ ਇੰਡੀਆ ਜਿਵੇਂ ਆਪਣੇ ਤਾਂ ਸੀ ਨਾ ਵੀ ਮੱਝਾਂ ਨੂੰ ਟੀਕੇ ਇੰਜੈਕਸ਼ਨ ਲਾ ਕੇ ਗਾਵਾਂ ਮਤਲਬ ਮੱਝਾਂ ਨੂੰ ਚੋਣਾ, ਉਹੀ ਬੱਚਿਆਂ ਦੇ ਜੇ ਕਿਸੇ ਨੂੰ ਐਕਸਪੀਰੀਅੰਸ ਆ ਤਾਂ ਬੱਚਿਆਂ ਦੇ ਬੱਚਿਆਂ ਦੇ ਉਹ ਜ਼ਰੂਰੀ ਆ ਨਾਲ, ਤਾਂ ਕਿ ਸਮਝ ਸਕੇ। ਇੱਕ ਤਰ੍ਹਾਂ ਨਾਲ ਇਹ ਵੀ ਮੈਂ ਸਮਝਦੀ ਹਾਂ ਬਹੁਤ ਐਕਸਪੀਰੀਅੰਸ ਦਾ ਕੰਮ ਆ ਵੀ ਇਹ ਇੱਕ ਤਰ੍ਹਾਂ ਨਾਲ ਅੱਧੀ ਡਾਕਟਰੀ ਹੋ ਜਾਂਦੀ ਆ ਆਪਣੀ, ਕਿਉਂਕਿ ਜਾਨਵਰ ਦਾ ਜਦੋਂ ਆਪਾਂ ਸਰੀਰ ਦਾ ਸਮਝਦੇ ਆ ਤਾਂ ਕਾਫੀ ਐਕਸਪੀਰੀਅੰਸ ਹੋ ਜਾਂਦਾ। ਕੰਮਾਂ ਦੀ ਕੋਈ ਕਮੀ ਨਹੀਂ ਹੈਗੀ ਇਟਲੀ ਵਿੱਚ, ਕੰਮ ਬਥੇਰੇ, ਪਰ ਇਹਨਾਂ ਕੰਮਾਂ ਨੂੰ ਲੈਣ ਵਾਸਤੇ ਆਪਾਂ ਨੂੰ ਐਲੀਜੀਬਿਲਟੀ ਆਪਣੇ ਵਿੱਚ ਆਪਣੇ ਵਿੱਚ ਯੋਗਤਾ ਹੈ ਜਿਹੜੀ ਉਹ ਆਪਣੇ ਵਿੱਚ ਪੈਦਾ ਕਰਨੀ ਪੈਂਦੀ ਹੈ ਇਹਨਾਂ ਦੇਸ਼ਾਂ ਦੇ ਮੁਕਾਬਲੇ, ਕਿਉਂਕਿ ਆਪਾਂ ਇੰਡੀਆ ਵਿੱਚ ਕੁਝ ਹੋਰ ਕੰਮ ਕਰਦੇ ਆ, ਇੱਥੇ ਹੋਰ ਕੰਮ ਕਰਦੇ ਆ। ਬਾਕੀ ਸਾਰੀ ਗੱਲ ਲੈਂਗੁਏਜ ਤੇ ਆ ਜਾਂਦੀ ਆ। ਲੈਂਗੁਏਜ ਸਿੱਖ ਕੇ ਇੱਥੇ ਲਾਇਸੈਂਸ ਕਰਕੇ ਥੋੜਾ ਇੱਥੇ ਜੇ ਕੋਈ ਥੋੜੀ ਮਾੜੀ ਮੋਟੀ ਘੱਟ ਏਜ ਵਿੱਚ ਆਇਆ ਤਾਂ ਥੋੜਾ ਐਕਸਪੀਰੀਅੰਸ ਵੱਧ ਕਰ ਲਿਆ, ਇੱਥੇ ਆਪਣੀਆਂ ਟੈਕਸੀਜ਼ ਵੀ ਪਾ ਸਕਦੇ ਆ। ਤੇ ਇਸ ਤੋਂ ਇਲਾਵਾ ਬੱਸਾਂ ਏ ਜਿਹੜੀਆਂ ਇੱਥੇ ਕੁੜੀਆਂ ਚਲਾਉਂਦੀਆਂ, ਜੇ ਥੋੜਾ ਜਿਹਾ ਐਕਸਪੀਰੀਅੰਸ ਕਰ ਲਵੇ, ਹਾਂ ਪਹਿਲਾਂ ਆਈਆਂ ਹੋਣ, ਉਹਨਾਂ ਦੀ ਗੱਲ ਕਰਦੀ ਹਾਂ। ਬਾਕੀ ਇੱਥੇ ਦੇ ਬੱਚੇ, ਇੱਥੇ ਦੇ ਪੜ੍ਹੇ ਲਿਖੇ ਬੱਚਿਆਂ ਵਾਸਤੇ ਕੋਈ ਕਮੀ ਨਹੀਂ ਕੰਮਾਂ ਦੀ, ਤੇ ਉਹ ਸਾਰੇ ਕੰਮ ਕਰਦੇ ਆ, ਓਫੀਸ਼ੀਅਲ ਕੰਮ ਵੀ ਕਰਦੇ ਆ ਬੱਚੇ ਇੱਥੇ, ਡਰਾਈਵਿੰਗ ਦਾ ਕੰਮ ਤੇ ਮਤਲਬ ਇੱਥੇ ਕੁੜੀਆਂ ਜਿਹੜੀਆਂ ਆਪਣੇ ਇੰਡੀਅਨ ਹੋਈਆਂ ਚਾਹੇ ਕਿਸੇ ਹੋਰ ਕੰਟਰੀ ਦੀਆਂ, ਉਹ ਇੱਥੇ ਬੱਸਾਂ ਚਲਾਉਂਦੀਆਂ, ਟਰੱਕ ਚਲਾਉਂਦੀਆਂ, ਮਤਲਬ ਹਰ ਕੰਮ ਆ ਜਿਹੜਾ ਉਹ ਕਰਦੀਆਂ। ਬਸ ਇੱਕ ਅੱਜ ਮੈਂ ਗੱਲ ਉਹਨਾਂ ਕੰਮਾਂ ਦੀ ਕਰੀ ਆ ਜਦੋਂ ਆਪਾਂ ਇੱਥੇ ਲੈਂਗੁਏਜ ਨਹੀਂ ਆਉਂਦੀ ਹੁੰਦੀ, ਆਪਾਂ ਇੱਥੇ ਅੱਧ ਵਿਚਕਾਰ ਜੇ ਉਮਰ ਚ ਆਉਂਦੇ ਆ, ਹਸਬੈਂਡ ਵਾਈਫ ਆ ਜਿਹੜੇ ਉਹ ਰਲ ਕੇ ਇੱਥੇ ਕੰਮ ਕਰਦੇ ਆ, ਵਧੀਆ ਪੇ ਮਿਲਦੀ ਆ। ਇੱਥੇ ਇੱਕ ਗੱਲ ਇੱਥੇ ਇਹ ਹੋ ਜਾਂਦੀ ਆ, ਮਤਲਬ ਬਿਲਕੁਲ ਨੇੜੇ ਆ ਜਿਹੜੇ ਕੰਮ, ਹੋਰ ਦੇਸ਼ਾਂ ਵਾਂਗੂ ਦੂਰ ਦੂਰ ਨਹੀਂ ਜਾਂਦੇ ਕੰਮ ਨੂੰ। ਇਹ ਮੈਂ ਇੱਥੇ ਐਕਸਪੀਰੀਅੰਸ ਦੇਖਿਆ, ਜ਼ਿਆਦਾਤਰ ਆਪਣੇ ਪੰਜਾਬੀ ਆ ਜਿਹੜੇ ਫਾਰਮਾਂ ਦੇ ਨੇੜੇ ਹੀ ਘਰ ਹੋ ਜਾਂਦੇ ਆ। ਕਈ ਜਗ੍ਹਾ ਤਾਂ ਫਾਰਮਾਂ ਦੇ ਵਿੱਚੇ ਕੰਮ ਜੇ ਹਸਬੈਂਡ ਵਾਈਫ ਕਰਦੇ ਆ ਤਾਂ ਘਰ ਆ ਜਿਹੜਾ ਵਿੱਚੇ ਮਿਲ ਜਾਂਦਾ। ਤੇ ਔਰ ਇਹ ਘਰ ਆ ਜਿਹੜੇ ਵਧੀਆ ਘਰ ਹੁੰਦੇ ਆ, ਕਿਉਂਕਿ ਇੱਥੇ ਬੜੇ ਸਟ੍ਰਿਕਟਲੀ ਦੇਖਿਆ ਜਾਂਦਾ ਵੀ ਰਹਿਣ ਸਹਿਣ ਦਾ ਜਿਹੜਾ ਘਰ ਆ ਕਿੰਨੇ ਬੰਦਿਆਂ ਨੇ ਰਹਿਣਾ ਹੈ। ਇਹ ਤਾਂ ਹੋਰ ਦੇਸ਼ਾਂ ਵਿੱਚ ਨਹੀਂ ਹੈ ਨਾ, ਇੰਗਲੈਂਡ ਵਗੈਰਾ ਕਿਧਰੇ ਰੈਜ਼ੀਡੈਂਸ ਨਹੀਂ ਦੇਖਦੇ ਵੀ ਇੰਨੀ ਮੀਤਰੀ ਕੁਆਦਰੋ ਵਿੱਚ, ਇੰਨੇ ਮੀਟਰ ਘਰ ਵਿੱਚ ਇੱਕ ਬੰਦੇ ਦੇ ਹਿੱਸੇ ਕਿੰਨੇ ਮੀਟਰ ਆਉਂਦਾ।
ਬਹੁਤ ਵਧੀਆ ਸਿਸਟਮ ਆ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਬਾਕੀ ਪ੍ਰਮਾਤਮਾ ਦੀ ਕਿਰਪਾ ਨਾਲ ਜਦੋਂ ਤੋਂ ਆਏ ਆ, ਕੰਮ ਕਰ ਰਹੇ ਆ, ਵਧੀਆ ਕਰ ਰਹੇ ਆ। ਤੁਸੀਂ ਵੀ ਕਰ ਸਕਦੇ ਆ, ਪਰ ਥੋੜ੍ਹੀ ਹਿੰਮਤ ਆ ਜਿਹੜੀ ਜਟਾਉਣੀ ਪੈਂਦੀ ਆ, ਆਪਣੇ ਆਪ ਨੂੰ ਉਸ ਕੰਮ ਦੇ ਯੋਗ ਬਣਾਉਣਾ ਪੈਂਦਾ ਹੈ, ਥੋੜ੍ਹੀ ਆਪਣੇ ਮਨੋਬਲ ਨੂੰ ਉੱਚਾ ਕਰਨਾ ਪੈਂਦਾ, ਐਡਜਸਟਮੈਂਟ ਕਰਨੀ ਪੈਂਦੀ ਆ, ਕਿਉਂਕਿ ਆਪਣੇ ਕੰਮਾਂ ਵਿੱਚ ਫਰਕ ਹੁੰਦਾ ਹੈ। ਉੱਧਰ ਆਪਾਂ ਕੰਮ ਹੋਰ ਤਰ੍ਹਾਂ ਕਰਦੇ ਆ, ਇੱਧਰ ਕੰਮ ਕਰਨ ਦਾ ਤਰੀਕਾ ਤੇ ਕੰਮ ਕਰਨ ਦੇ ਸਾਧਨ ਆ ਜਿਹੜੇ ਹੋਰ ਆ ਤੇ ਕੰਮ ਕਰਨ ਦੀਆਂ ਕਿਸਮਾਂ ਹੋਰ ਆ, ਕਿਉਂਕਿ ਉੱਥੇ ਜੇ ਕੋਈ ਦੋ ਮੱਝਾਂ ਸਾਂਭਦਾ, ਇੱਥੇ ਆ ਕੇ ਸੌ ਸੌ, ਦੋ ਦੋ ਸੌ, ਤਿੰਨ ਤਿੰਨ ਸੌ ਗਾਵਾਂ ਵੀ ਔਰਤਾਂ ਜਿਹੜੀਆਂ ਹਸਬੈਂਡ ਵਾਈਫਾਂ ਜਿਹੜੇ ਉਹ ਬੜੀ ਆਸਾਨੀ ਨਾਲ ਦੋ ਦੋ ਘੰਟੇ, ਤਿੰਨ ਤਿੰਨ ਘੰਟਿਆਂ ਵਿੱਚ ਚੋ ਦਿੰਦੇ ਆ। ਬਹੁਤ ਵਧੀਆ ਪੇ ਆ, ਬਹੁਤ ਵਧੀਆ ਢੰਗ ਨਾਲ ਇੱਥੇ ਕੰਮ ਮਿਲ ਜਾਂਦੇ ਆ, ਔਰਤਾਂ ਕੰਮ ਕਰਦੀਆਂ। ਤੁਸੀਂ ਵੀ ਕੰਮ ਕਰ ਸਕਦੇ ਆ ਆ ਕੇ, ਕੋਈ ਪ੍ਰੋਬਲਮ ਨਹੀਂ। ਚਲੋ ਜੀ, ਆਪਾਂ ਕਿਸੇ ਹੋਰ ਵੀਡੀਓ 'ਚ ਮਿਲੂੰਗੇ ਐਦਾਂ ਦੀ ਕੋਈ ਹੋਰ ਜਾਣਕਾਰੀ ਨਾਲ, ਕਿਸੇ ਹੋਰ ਵਲੌਗ ਨਾਲ, ਜਾਂ ਕਿਧਰੇ ਘੁੰਮਣ ਫਿਰਨ ਦੀਆਂ ਵੀਡੀਓਜ਼ ਆਉਣਗੀਆਂ। ਅਸੀਂ ਹੁਣ ਰੋਮ ਗਏ ਸੀ ਤਾਂ ਰੋਮ ਦੀ ਅਜੂਬਾ ਹੈ ਜਿਹੜਾ ਆਪਣਾ ਤਾਜ ਮਹਿਲ ਦੀ ਤਰ੍ਹਾਂ ਕਲੋਸੀਅਮ, ਆਪਾਂ ਨੇ ਉਹਦੀ ਵੀਡੀਓ ਬਣਾਈ ਆ। ਆਉਣੇ ਵਾਲੇ ਸਮੇਂ ਵਿੱਚ ਮੈਂ ਉਹ ਵੀਡੀਓ ਆ ਜਿਹੜੀ ਅਪਲੋਡ ਕਰ ਦੂੰਗੀ। ਤੁਸੀਂ Sanjh dilan di channel ਤੇ ਬਣੇ ਰਹਿਣਾ ਹੈ, ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਹੈ, ਹਾਈਪ ਕਰਨਾ ਹੈ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ, ਸ਼ੇਅਰ ਕਰਨਾ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।